ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਵੀ ਆ ਤੇ ਦੋ ਗੱਬਣਾਂ ਨੇ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਅੱਜ ਵਿੱਚ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ।
ਵਧੀਆ ਵਧੀਆ ਬਾਈ।
ਨਾਮ ਤੇ ਐਡਰੈਸ ਬੋਲੋ।
ਨਾਂ ਸੰਦੀਪ ਆ ਵੀਰੇ, ਪਿੰਡ ਮੱਜੂਕੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਦੇ?
ਨੇੜੇ ਵੀਰੇ ਭਦੌੜ ਆ।
Mobile number?
62804 43797।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ?
ਬਾਈ ਦੂਜਾ ਸੂਆ ਡਾਕਟਰ।
ਕਦੋਂ ਸੂਈ ਆ ਬਾਈ?
ਇਹ ਬਾਈ ਰਾਤ 2 ਵਜੇ ਸੂਈ ਆ।
ਰਾਤ 2 ਵਜੇ।
ਹਾਂ, ਬੱਚਾ ਬਾਈ ਇਹਦਾ।
ਬੱਚਾ ਕੀ ਦੇਤਾ? ਬੱਚਾ ਦੇਤਾ।
ਹੂੰ।
ਕਿੰਨਾ ਬੋਲਾ ਕੱਢਿਆ ਫਿਰ?
ਬੌਲਾ ਬੱਚੇ ਨੂੰ ਜਗ੍ਹਾ 2 ਕਿਲੋ ਚ ਹੋਇਆ ਬਾਈ ਇਹ।
ਠੀਕ ਹੈ। ਜੇਰ ਪੈ ਗਈ?
ਹਾਂ ਹਾਂ, ਜੇਰ ਉਹ ਪਈ ਆ ਬਾਈ ਬੱਠਲ।
ਠੀਕ ਹੈ, ਜੇਰ ਬਾਈ ਬੱਠਲ ਚ ਪਈ ਆ, ਮਾੜਾ ਜਿਹਾ ਕੈਮਰਾ ਜ਼ਰੂਰ ਮਾਰਾਂਗੇ।
ਜੇਰ ਦਿਖਾ ਦੇ।
ਠੀਕ ਆ ਬਾਈ, ਓਕੇ ਆ। ਖੋਲ ਦੋ ਬਾਈ, ਤੋਰ ਕੇ ਦਿਖਾ ਦਿਓ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਸੂਈ ਸਵਾਈ ਆ, ਬੱਚਾ ਬਾਈ ਮਗਰ ਬੱਚਾ। ਥਣ ਲੇਵਾ ਬੜਾ ਕਮਾਲ ਦਾ ਬਾਈ, ਕੱਲਾ ਕੱਲਾ ਥਣ ਮੁੱਠੀ ਵਾਲਾ।
ਲੇਵਾ ਦਾ ਡਾਕਟਰ ਉਨਾ ਹੀ ਮੂਹਰ ਨੂੰ ਆ ਬੈੜ ਕੋਲੇ, ਉਨਾ ਹੀ ਮਗਰ ਨੂੰ ਆ।
ਸਹੀ ਗੱਲ ਆ। ਤੋਰਾ ਤਾਰਾ ਬਹੁਤ ਚੰਗਾ ਨਾ ਬੈੜ ਦਾ।
ਹਾਂ,
ਕਿੰਨਾ ਕੁ ਦੁੱਧ ਦੇ ਦੂ ਸ਼ਰਮਾ ਫਿਰ?
ਦੁੱਧ ਡਾਕਟਰ ਮਾਲਕਾਂ ਨੇ ਤਾਂ 22 23 ਕਿਲੋ ਦੱਸਿਆ, ਆਪਾਂ 20 ਕਿਲੋ ਦੀ ਓਟ ਤੇ ਬੈੜ ਦੇ ਦਾਂਗੇ।
ਠੀਕ ਆ।
ਹਾਂ, ਐਵੇਂ ਵੱਧ ਕਹਾ ਹੁਣ ਜਿੰਨਾ ਮਰਜ਼ੀ ਕਹਾ ਲਾ, ਵੀ ਇੰਨਾ ਕੁ ਤਾਂ ਮੌਜ ਨਹੀਂ ਪਾਈ ਜੋ, ਕਿਉਂ ਮੂਹਰੇ ਰੁੱਤ ਚੰਗੀ ਆਉਂਦੀ ਆ ਬਾਈ, ਮੌਸਮ ਵਧੀਆ ਹੈਗਾ, ਦੁੱਧ ਵਾਲੀ ਬੈੜ ਆ, ਬਰੀਕ ਬਰੂਕ ਬਹੁਤ ਆ, ਮੋਟੀ ਨਹੀਂ।
ਹੂੰ, ਠੀਕ ਆ। ਰੁੱਤ ਮੌਸਮ ਬਹੁਤ ਵਧੀਆ ਆ ਰਿਹਾ ਬਾਈ ਹੁਣ ਹਨਾ। ਆਰਡਰ ਕਮਾਲ ਦਾ, ਸੋਹਣਾ ਆਰਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲ ਮਿਲੇ ਪੂਰੇ ਗੈਪ।
ਬਾਕੀ ਨਾੜਾਂ ਨੂੜਾਂ ਦਿਖਾ ਦੀ ਲੈ ਉਹਨਾਂ ਹੀ।
ਨਾੜਾ ਨੂੜਾ ਫੁੱਲ ਚੰਗੇ, ਵੱਡੀ ਨਾੜ ਦੇਖੋ ਉਹਦਾ।
ਬਾਕੀ ਥਣ ਥੁਣ ਪੂਰਾ ਐ ਨਹੀਂ ਹੈਗਾ ਵੀ ਮੁੱਠੀ ਵਾਲਾ ਲੈ, ਧਾਰਾਂ ਦਿਖਾ ਦਿੰਦੇ ਆਪਾਂ।
ਮੁੱਠੀ ਵਾਲਾ। ਚੰਗੀ ਹੈ ਜੀ ਬਾਈ, ਕਿਆ ਬਾਤ ਆ।
ਲੈ
ਚੂਣ ਬੜਾ ਚੰਗਾ ਯਾਰ ਹਨਾ, ਚਵਾਈ ਬਹੁਤ ਚੰਗੀ ਆ ਲੈ, ਪੂਰੀ ਮੋਟੀ ਮੋਟੀ ਧਾਰ ਆ।
ਗਲੀਆਂ ਕਰਦੀ ਹੈ
ਸਹੀ ਗੱਲ ਆ ਬਾਈ, ਲੈ ਨਿਬੜਦੀ ਆ ਚਵਾਈ।
ਇਹ,
ਹੂੰ,
ਐ ਨਹੀਂ ਵੀ ਕੋਈ ਥਣ ਨਹੀਂ ਮੁੱਠੀ ਜਾਂਦਾ, ਪੂਰਾ ਸੋਹਣਾ ਥਣ ਆ।
ਸਹੀ ਗੱਲ ਆ।
ਬਾਕੀ ਲੇਵਾ ਉਨੇ ਕਰਮ ਵਾਲੀ ਕੋਲੇ ਮੂਹਰ ਨੂੰ ਉਨੇ ਹੀ ਮਗਰ ਨੂੰ ਆ।
ਉਹਨਾਂ ਹੀ ਮਗਰ ਨੂੰ ਆ। ਮੁੱਲ ਕੀ ਹੈ?
ਬਾਕੀ ਬਰੀਕੀ ਬਹੁਤ ਆ।
ਜਾਇਜ਼ ਜਾਇਜ਼ ਜਮਾ ਮਾਨਤਨ ਹੋ ਜਾ।
ਮੁੱਲ ਡਾਕਟਰ 62,000 ਰੁਪਇਆ। ਹਾਂ, ਮਾਨਤਾਨ ਕਰਦਾ।
ਠੀਕ ਆ, 62,000 ਰੁਪਿਆ ਮੁੱਲ ਆ ਵੀਰੇ।
ਜੇ ਕਿਤੇ ਬੱਚਾ ਦੇ ਜਾਂਦੀ ਤੈਨੂੰ ਪਤਾ ਫਿਰ ਕੀਮਤ ਕਿੱਥੇ ਹੋਣੀ ਸੀ, ਬੱਚੀ ਦੇ ਜਾਂਦੀ, ਬੱਚਾ ਬਹੁਤ ਚੰਗਾ।
ਹਾਂ ਜੇ ਬੱਚੀ ਦੇ, ਸਹੀ ਗੱਲ ਆ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਵੀ ਡਾਕਟਰ ਦੂਜਾ ਸੂਆ ਵੈੜ ਆ।
ਕਿੰਨੇ ਦਿਨ ਲੈਂਦੀ ਆ?
ਇਹ ਡਾਕਟਰ ਲੈ ਜੂ ਹਜੇ 5-6 ਦਿਨ ਤਾਂ।
5 ਤੋਂ 6 ਦਿਨ।
ਹਾਂ,
ਕੀ ਰਿਕਾਰਡ ਆ ਦੁੱਧ ਦਾ ਬਈ?
ਇਹਦਾ ਰਿਕਾਰਡ ਬਹੁਤ ਚੰਗਾ ਦੱਸਿਆ ਬਾਈ ਆਪਾਂ ਨੂੰ 25-26 ਕਿਲੋ ਦਾ ਰਿਕਾਰਡ ਦੱਸਿਆ ਬੱਚੀ ਦਾ।
ਠੀਕ ਆ।
ਦੇ ਵੀ ਦਊ ਦੁੱਧ, ਇਹਦੀ ਤਾਂ ਉਮੀਦ ਹੈਗੀ ਆਪਾਂ ਨੂੰ ਪੂਰੀ, ਕਿਉਂ ਕਰਮ ਵਾਲੀ ਕੋਲੇ ਲੇਵਾ ਤੇਰੇ ਸਾਹਮਣੇ ਆ।
ਲੇਵਾ ਬਹੁਤ ਆ ਹਨਾ, ਲੇਵਾ ਦੇਖੋ ਬਈ,
ਹਜੇ ਜਿਵੇਂ ਹਫਤੇ ਦੀ ਕੱਚੀ ਆ, ਲੇਵਾ ਬਹੁਤ ਭਰੀ ਫਿਰਦੀ।
ਪਛਾਂ ਤੋਂ ਲੇਵਾ ਬਹੁਤ ਚੰਗਾ, ਸਾਈਡਾਂ ਤੋਂ ਦੇਖੋ ਗਿੱਠ ਲੇਵਾ ਮੂਹਰ ਨੂੰ ਆ। ਥਣ ਦੇਖੋ ਕੱਲਾ ਕੱਲਾ ਗੁਲਾਬੀ ਥਣ। ਖੋਲ੍ਹੋ ਬਈ, ਤੋਰ ਕੇ ਦਿਖਾ ਦਿਓ।
ਬਾਕੀ ਕੱਦ ਕੁੱਦ ਤੇਰੇ ਸਾਹਮਣੇ ਆ, ਨਸਲ ਬਹੁਤ ਆ ਬੱਚੀ ਦੀ, ਫੇਸ ਕੁਆਲਿਟੀ ਬਾਹਲੀ ਚੰਗੀ ਲੱਗੀ ਆ ਬੱਚੀ ਨੂੰ।
ਕੱਦ ਫੁੱਲ ਆ ਹਨਾ, ਫਰੰਟ ਫਰੰਟ ਹਾਂ ਫੇਸ ਬਹੁਤ ਚੰਗਾ ਲੈ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਚੰਗਾ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ।
ਕੱਲੀ ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ। ਆਰਡਰ ਆ ਜਿਹੜਾ ਇੰਨਾ ਹੀ ਹੋਰ ਤਿਆਰ ਕਰ ਲੈਣਾ ਹਨਾ ਇਹਨੇ।
ਇਹ ਬਾਹਲਾ ਜ਼ਿਆਦਾ ਕਰੂ ਬਾਈ।
ਜਿਹੜੇ ਹਿਸਾਬ ਨਾਲ ਢਿੱਲਾਂ ਜੀਆਂ ਜੱਜਮੈਂਟ ਜੀ ਆਉਂਦੀ ਆ ਨਾ, ਆਰਡਰ ਹੋਰ ਵੀ ਸੋਹਣਾ ਤਿਆਰ।
ਇਹ ਤਾਂ ਦੁੱਧ ਜਿੰਨਾ ਕਿਹਾ ਯਾਰ ਉਹ ਨਹੀਂ ਦਊ ਆਪਾਂ ਨੂੰ, ਪੂਰਾ ਤਿੱਪ ਘੱਟ ਨਹੀਂ ਦਿੰਦੀ। ਬਾਕੀ ਸੀਲ ਠੰਡੀ ਬਹੁਤ ਆ ਲੈ।
ਲੈ ਜਿਵੇਂ ਮਰਜ਼ੀ ਹੱਥ ਲਈ ਚੱਲਣਾ ਕਹਿੰਦੀ ਕਰਮ ਵਾਲੀ ਕੋ।
ਲੇਵਾ ਸਗਨ ਦੀ ਫੁੱਟ ਮੂਹਰ ਨੂੰ ਆਪ ਦੇਖ ਲੈ।
ਲੈ ਸਹੀ ਗੱਲ ਆ, ਫੁੱਟ ਲੇਵਾ ਲੈ ਮੂੰਹ ਨੂੰ ਨਾੜਾਂ ਨੂੜਾਂ ਫੁੱਲ ਚੰਗੀਆਂ।
ਹਜੇ ਤਾਂ ਇਹਨੇ ਇੱਥੇ ਤੱਕ ਭਰ ਜਾਣਾ ਬੱਚੀ ਨੇ ਲੇਵਾ, ਤਾਂ ਤੋਂ ਬਹੁਤ ਪੱਕੀ ਪਈ ਆ।
ਸਹੀ ਗੱਲ ਆ। ਲੈ ਢਿੱਲ ਢੁੱਲ ਬਹੁਤ ਪਈ ਹੈਗੀ।
ਬਾਕੀ ਹਜੇ ਬਹੁਤ ਢਿੱਲ ਢੁੱਲ ਪਈ
ਤੇ ਮੁੱਲ ਕੀ ਇਹਦਾ ਜਾਇਜ਼ ਆ?
ਤੇ ਡਾਕਟਰ ਮੁੱਲ 80 ਕਰਾ ਲਾ, 85 ਕਰਾ ਲਾ, 75 ਦੀ ਬੱਚੀ ਦੇਵਾਂਗੇ।
ਠੀਕ ਆ ਬਾਈ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, 75,000 ਦੀ ਬਾਈ ਕਹਿੰਦਾ ਬੈੜ ਦੇ ਦਾਂਗੇ।
ਹਾਂ,
ਚੰਗੀ ਆ ਬੈੜ, ਸੁਨੱਖੀ ਆ, ਫੇਸ ਵਗੈਰਾ, ਰੰਗ ਰੂਪ, ਤੋਰਾ ਤਾਰਾ ਬਹੁਤ ਚੰਗਾ।
ਦੁੱਧ ਵਾਲਾ ਪੀਸ ਆ ਡਾਕਟਰ, ਜਿਵੇਂ ਮੂਹਰੇ ਰੁੱਤ ਆਈ ਜਾਂਦੀ ਹੈ ਨਾ।
ਸਹੀ ਗੱਲ ਆ, ਦੁੱਧ ਵਾਲਾ ਪੀਸ ਆ ਨਾ।
ਬਾਕੀ ਬੱਚੇ ਵੀ ਚੰਗੇ ਪਾ ਦੂ ਬੱਚੀ, ਨਸਲ ਨੁਸਲ ਬਹੁਤ ਆ।
ਸਹੀ ਗੱਲ ਆ ਬਾਈ। ਅੱਗੇ ਵੀਰੇ 3 ਨੰਬਰ, ਕਿਹੜਾ ਸੂਆ?
ਇਹ ਡਾਕਟਰ ਦੂਜਾ ਸੂਆ ਗਾਂ ਹੁੰਦੀ ਆ।
ਕਿੰਨੇ ਦਿਨ ਲੈਂਦੀ ਆ?
ਇਹ ਲੈ ਜੂ ਡਾਕਟਰ ਹਜੇ ਹਫਤਾ ਤਾਂ ਖੁੱਲਾ ਹੀ।
ਹਫ਼ਤੇ ਦੀ ਕੱਚੀ ਆ।
ਹਾਂ, ਬਹੁਤ ਜ਼ਿਆਦੇ, ਬਹੁਤ ਜ਼ਿਆਦੇ।
ਆਰਡਰ ਬਹੁਤ ਸੋਹਣਾ ਤਿਆਰ ਕਰਿਆ ਹਨਾ, ਕਿਆ ਬਾਤ ਆ। ਢਿੱਲਾਂ ਦਿਖਾ, ਢਿੱਲਾਂ ਬਹੁਤ ਪਈਆਂ ਹਜੇ, ਲੈ ਉਹ ਬਹੁਤ ਪਲਾਈ ਪਈ ਆ ਹਨਾ ਹਜੇ।
ਲੈ ਇਹ ਨਿਰਾ ਦੁੱਧ ਵਾਲਾ ਮਾਲ ਹੀ ਆ।
ਨਾੜਾ ਨੂੜਾ ਦੇਖੋ ਬਈ, ਕਿਆ ਬਾਤ ਆ, ਗੁੰਦਿਆ ਪਿਆ ਲੇਵਾ ਹਨਾ, ਕੱਲਾ ਕੱਲਾ ਥਣ ਲੈ, ਕਿਆ ਬਾਤ ਆ।
ਬਾਕੀ ਆ ਮੂਹਰੇ ਨਾੜ ਦਿਖਾ ਮੋਟੀ, ਇੱਥੋਂ ਸ਼ੁਰੂ ਹੁੰਦੀ ਆ ਦੇਖ ਕਿੱਡੀ ਚੰਗੀ ਨਾੜ ਲੱਗੀ ਬੱਚੀ।
ਸਹੀ ਗੱਲ ਆ। ਬੋਲੀ ਬਈ ਤੋਰੀ ਮਾੜੀ।
ਬਾਕੀ ਵਜਨ ਖਜਨ ਦੇਖ, ਐ ਨਹੀਂ ਕਿਸੇ ਪਾਸੇ ਹੱਥ ਕਰਾਊਗੀ।
ਫੁੱਲ ਰਾਜੀ ਆ ਬਈ, ਕੱਦ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਚ।
ਇਹ ਥੋੜੀ ਜਰਸੀ ਚ ਆ ਜਾਂਦੀ ਆ ਡਾਕਟਰ।
ਜਰਸੀ ਚ ਆ ਜਾਂਦੀ ਆ।
ਹਾਂ,
ਜਰਸੀ ਚ ਆ ਜਾਂਦੀ ਆ, ਫੈਂਟ ਬਹੁਤ ਚੰਗੀ ਆਉਣੀ ਆ।
ਫੈਂਟ ਵਧੀਆ ਪਾਊ ਬਾਈ।
ਬਾਕੀ ਰੁੱਤ ਤਾਂ ਚੰਗੀ ਹੋਈ ਆ ਹੁਣ ਮੂਹਰੇ ਬਾਈ।
ਦੁੱਧ ਤਾਂ ਚਾਹੇ ਇਹਦਾ 30 ਕਿਲੋ ਕਹਦੇ, ਪਰ ਆਪਾਂ 24-25 ਕਿਲੋ ਕਹਿ ਕੇ ਦੇਣੀ।
ਹਾਂ ਠੀਕ ਆ ਬਾਈ। ਤੇ ਮੁੱਲ ਕੀ ਆ ਜਾਇਜ਼ ਇਹਦਾ?
ਮੁੱਲ ਡਾਕਟਰ ਇਹਦਾ ਵੀ ਚਾਹੇ ਜਿੰਨਾ ਮਰਜ਼ੀ ਕਰਾ ਲਾ, 75 ਦੀ ਕੋਈ ਇਹ ਦਵਾਂਗੇ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਕਰਾਉਣਾ ਜਿੰਨਾ ਮਰਜ਼ੀ ਕਰਾ ਲਓ, 75,000 ਦੇ ਇਹ ਦੇ ਦਿਆਂਗੇ।
ਹਾਂ, 80 ਕਰਾ ਲਾ, 85 ਕਰਾ ਲਾ, 75 ਦੀ ਬੈਠ ਦੇ ਦਾਂਗੇ ਆਪਾਂ। ਕਿਉਂ ਇਹੋ ਜਿਹੀਆਂ ਕੋਈ ਦਿੰਦਾ ਨਹੀਂ ਬਾਈ ਇੰਨੇ ਵਜਨ ਵਾਲੀਆਂ।
ਸਹੀ ਗੱਲ ਆ ਬਾਈ, ਸਹੀ ਗੱਲ।
ਗਾਂ ਕੋਲੇ ਐ ਨਹੀਂ ਵੀ ਕਿਸੇ ਪਾਸੇ ਲਿੱਸੀ ਰਾਵੀ ਆ। ਅਜੇ ਤਾਂ ਗੱਲ ਕਰ ਕੱਚੀ ਕੱਚੀ ਆ। ਲੈ ਥਣ ਦੇਖ ਤੂੰ ਕਿੰਨਾ ਚੰਗਾ ਲੱਗਿਆ,
ਕੱਚੀ ਕੱਚੀ ਆ, ਲੈ ਰੁੱਗ ਭਰ ਲਾ, ਬਹੁਤ ਪਲਾਈ ਪਈ ਆ। ਥਣ ਦੇਖ ਲੈ, ਮੁੱਠੀ ਵਾਲਾ ਥਣ ਆ ਬਾਈ, ਕਿਆ ਬਾਤ ਆ।
ਮੁੱਠੀ ਵਾਲਾ ਥਣ। ਬਾਕੀ ਠੰਡੀ ਤੇਰੇ ਸਾਹਮਣੇ ਲੈ, ਜਿਵੇਂ ਮਰਜ਼ੀ ਬੈਠਾ ਰਹੇ।
ਸਹੀ ਗੱਲ ਆ, ਜਿਵੇਂ ਮਰਜ਼ੀ ਹੱਥ ਲਾਈ ਜਾ।
ਵਹਿੜਾਂ ਆਪਣੀਆਂ ਸਾਰੀਆਂ ਠੰਡੀਆਂ, ਕੋਈ ਗਰਮ ਨਹੀਂ। ਲੈ
ਜੇ ਵੀਰੇ ਕੋਈ ਜੋੜਾ ਹੀ ਲੈ ਜੇ ਚੰਗ ਵਧੀਆ ਮਾਨਤਾਨ ਕਰ ਦੂੰਗਾ।
ਹਾਂ, ਜੋੜੇ ਚ ਮਾਨਤਾਨ ਕਰਦਾ ਕੋਈ। ਹਾਂ, ਕੋਈ ਜੋੜੇ ਚ ਕਰ।
ਬਹੁਤ ਠੀਕ ਆ ਬਾਈ, ਧੰਨਵਾਦ।